ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ, ਅਸੀਂ ਵੀ ਵਧੀਆ ਠੀਕ ਠਾਕ ਹਾਂ ਜੀ, ਚੜ੍ਹਦੀ ਕਲਾ 'ਚ ਹੀ ਹਾਂ। ਲਓ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ, ਜਿਵੇਂ ਕਿ ਹੁਣ ਆਪਣੇ ਜੀ ਘਰ ਦੇ ਜਿਹੜੇ ਕਮਰਿਆਂ ਦੇ ਪੱਖੇ ਨੇ ਉਹ ਬਹੁਤ ਜ਼ਿਆਦਾ ਗੰਦੇ ਹੋ ਜਾਂਦੇ ਨੇ, ਹਨਾ। ਉਹਨੂੰ ਸਾਫ਼ ਕਰਨ ਵਾਸਤੇ ਆਪਾਂ ਨੂੰ ਪਹਿਲਾਂ ਤਾਂ ਕੁਰਸੀ ਲਗਾਉਣੀ ਪੈਂਦੀ ਹੈ ਜਾਂ ਫਿਰ ਮੇਜ ਲਗਾਉਣਾ ਪੈਂਦਾ, ਫਿਰ ਕਿਤੇ ਜਾ ਕੇ ਪੱਖਾ ਸਾਫ਼ ਹੁੰਦਾ ਆਪਣਾ। ਉਹਨੂੰ ਆਪਾਂ ਬਿਨਾਂ ਹੱਥ ਲਗਾਏ ਪੱਖੇ ਨੂੰ ਨੀਚੇ ਖੜ ਕੇ ਕਿੱਦਾਂ ਸਾਫ਼ ਕਰਾਂਗੇ, ਉਹਦੇ ਬੇਸ ਤੇ ਵੀਡੀਓ ਹੈ। ਤੇ ਚਲੋ ਸਟਾਰਟ ਕਰਦੇ ਆਪਾਂ। ਪੱਖਾ ਸਾਫ਼ ਕਰਨੇ ਵਾਸਤੇ ਆਪਾਂ ਨੂੰ ਚਾਹੀਦੇ ਇੱਕ ਤਾਂ ਸਟਿੱਕ, ਜੇ ਲੱਕੜ ਦੀ ਸਟਿੱਕ ਪਈ ਹੈ ਤੁਹਾਡੇ ਤੁਸੀਂ ਉਹ ਵੀ ਵਰਤ ਸਕਦੇ ਹੋ, ਤੇ ਇੱਕ ਚਾਹੀਦਾ ਆਪਾਂ ਨੂੰ ਜੀ ਬਿਲਕੁਲ ਪਲੇਨ ਸੌਫਟ ਕੱਪੜਾ, ਠੀਕ ਹੈ। ਇਹ ਮਤਲਬ ਕਿ ਆਪਣਾ ਜੋ ਮਤਲਬ ਕਿ ਵਾਧੂ ਕੱਪੜਾ ਪਿਆ ਹੁੰਦਾ ਲਾਈਨਿੰਗ ਵਗੈਰਾ 'ਚੋਂ ਬਚਿਆ ਹੋਇਆ, ਉਹ ਕੱਪੜਾ ਇਹ, ਠੀਕ ਹੈ ਜੀ। ਇਹਨੂੰ ਹੁਣ ਆਪਾਂ ਚੌਰਸ ਤੈਅ ਬਣਾ ਲੈਂਦੇ ਆ ਚੰਗੀ ਤਰ੍ਹਾਂ, ਤੈਅ ਵਧੀਆ ਇਹਨੂੰ ਮਤਲਬ ਕਿ ਪ੍ਰੈਸ ਕਰ ਲੈਣੇ, ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰਨੀ, ਉਹ ਇੱਦਾਂ ਹੱਥ ਨਾਲ ਹੀ ਪ੍ਰੈਸ ਕਰਾਂਗੇ ਇਹਨੂੰ। ਲਓ ਜੀ, ਇਹ ਹੋ ਗਿਆ ਆਪਣਾ ਪੱਖਾ, ਵਾਈਟ ਕਲਰ ਦਾ ਪੱਖਾ। ਦੇਖੋ ਇਹਦੇ ਗਰਦ ਕਿੰਨੀ ਲੱਗੀ ਪਈ ਆ, ਤੁਹਾਨੂੰ ਲਵੇ ਕਰਕੇ ਦਿਖਾਉਂਦੇ ਕੈਮਰਾ। ਦੇਖੋ ਜੀ, ਇਹਦੇ ਸਾਰੇ ਆ ਜਿਹੜੇ ਆਲੇ ਦੁਆਲੇ ਗਰਦ ਲੱਗੀ ਪਈ ਆ ਫਰਾਂ ਤੇ। ਇਹਨੂੰ ਹੁਣ ਆਪਾਂ ਸਾਫ਼ ਕਿਸ ਤਰ੍ਹਾਂ ਕਿਸ ਤਰੀਕੇ ਨਾਲ ਕਰਾਂਗੇ ਉਹ ਵੀ ਤੁਹਾਨੂੰ ਦੱਸਦੇ ਹਾਂ। ਦੇਖੋ ਜੀ, ਇੱਦਾਂ ਆਪਾਂ ਕਿੰਨਾ ਗੰਦਾ ਪੱਖਾ ਹੋਇਆ ਪਿਆ, ਇਹਨੂੰ ਸਾਫ਼ ਕਰਨਾ ਕਿਸ ਤਰੀਕੇ ਨਾਲ ਕਰਾਂਗੇ ਉਹ ਤੁਹਾਨੂੰ ਦੱਸਦੇ ਹਾਂ। ਲਓ ਜੀ, ਇੱਦਾਂ ਇਹਨੂੰ ਆਪਾਂ ਮਤਲਬ ਕਿ ਫੋਲਡ ਕਰ ਲਿਆ ਕੱਪੜੇ ਨੂੰ, ਕਈ ਤੈਅ ਬਣਾ ਲਈਆਂ ਨੇ। ਹੁਣ ਆਪਾਂ ਨੇ ਕੀ ਕਰਨਾ ਜੀ, ਇਹ ਸੋਟੀ ਰੱਖਣੀ ਆ ਆਪਾਂ ਨੇ ਵਿਚਾਲੇ, ਠੀਕ ਹੈ ਜੀ। ਤੇ ਆਪਾਂ ਜਿਹੜੇ ਆਹ ਚਾਰੇ ਖੁੰਝੇ ਨੇ ਇਹਨੂੰ ਇੱਦਾਂ ਫੋਲਡ ਕਰ ਲੈਣੇ ਨੇ, ਇੱਦਾਂ ਚਾਰੇ ਖੁੰਝੇ ਫੜ ਲੈਣੇ ਨੇ ਤੇ ਫਿਰ ਇਹਨਾਂ ਨੂੰ ਉੱਪਰੋਂ ਆਪਾਂ ਬੰਨ੍ਹ ਦਿੰਨੇ ਆ ਕਿਸੇ ਧਾਗੇ ਨਾਲ। ਲਓ ਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਬੰਨ੍ਹ ਲਿਆ। ਇਹ ਥੋੜ੍ਹਾ ਜਿਹਾ ਆਪਾਂ ਉੱਪਰੋਂ ਢਿੱਲਾ ਰੱਖਿਆ ਇਹ, ਤਾਂ ਜੋ ਆਪਣੇ ਜਿਹੜੇ ਫਰ ਨੇ ਪੱਖੇ ਚੰਗੀ ਤਰ੍ਹਾਂ ਸਾਫ਼ ਹੋ ਜਾਣ। ਲਓ ਜੀ, ਆਪਾਂ ਨੇ ਕੀ ਕਰਨਾ ਜੀ, ਆਹ ਸੋਟੀ ਦੇਖੋ ਆਪਾਂ ਨੇ ਇੱਦਾਂ ਫੜੀ ਆ, ਦੇਖੋ ਜੀ, ਦੇਖੋ ਜੀ ਜਿਹੜਾ ਫਰ ਹੈ ਇਹ ਇੱਦਾਂ ਕਰਕੇ ਆਪਾਂ ਸਾਰਾ ਇਹਦੇ ਨਾਲ ਸਾਫ਼ ਕਰਾਂਗੇ। ਦੇਖੋ ਜੀ, ਇੱਦਾਂ ਆਪਾਂ ਨੇ ਫਰ ਦੇ ਉੱਤੇ ਆਲੇ ਦੁਆਲੇ ਇੱਦਾਂ ਜਿਹੜਾ ਇਹ ਕੱਪੜਾ ਬੰਨਿਆ ਹੋਇਆ ਬਿਲਕੁਲ ਪੋਲਾ ਫੇਰਨਾ, ਤਾਂ ਜੋ ਪੱਖੇ ਦੇ ਫਰ ਦੇ ਜਿਹੜੀ ਮਤਲਬ ਕਿ ਖਿੱਤਰ ਜੀ ਨਾ ਪੈ ਜੇ ਤਿੱਖੀ, ਫਿਰ ਜਿਹੜਾ ਇਹਦਾ ਕਲਰ ਆ ਉਹ ਉਤਰ ਸਕਦਾ। ਇੱਦਾਂ ਕਰਕੇ ਜੀ ਬਿਲਕੁਲ ਸੌਖਾ ਤਰੀਕਾ ਹੈ ਇਹ, ਆਪਾਂ ਬਿਨਾਂ ਹੱਥ ਲਗਾਏ ਪੱਖੇ ਨੂੰ ਸਾਫ਼ ਕਰ ਸਕਦੇ ਹਾਂ, ਨਾ ਮੇਜ਼ ਲਗਾਉਣ ਦੀ ਲੋੜ ਆ, ਨਾ ਹੀ ਆਪਾਂ ਨੂੰ ਕੁਰਸੀ ਲਗਾਉਣ ਦੀ ਲੋੜ ਆ। ਇੱਦਾਂ ਹੀ ਆਪਾਂ ਦੂਜਾ ਫਰ ਸਾਫ਼ ਕਰਾਂਗੇ।
ਦੇਖੋ ਜੀ, ਆਪਣਾ ਪੱਖਾ ਜਿਹੜਾ ਕਿੰਨਾ ਸਾਫ਼ ਹੋ ਗਿਆ, ਵਾਈਟ ਵਾਈਟ ਨਿਕਲਿਆ ਸਾਰਾ, ਭੋਰਾ ਇਹ ਤੇ ਗਰਦ ਨਹੀਂ ਰਹੀ ਹੈਗੀ। ਐਨ ਵਧੀਆ ਆਪਣਾ ਪੱਖਾ ਚਮਕ ਉੱਠਿਆ ਤੇ ਐਨ ਵਧੀਆ ਕਲੀਨ ਕਲੀਨ ਹੋ ਗਿਆ। ਦੇਖੋ ਜੀ, ਬਿਲਕੁਲ ਰੇਤਾ ਨਹੀਂ ਰਿਹਾ ਹੈਗਾ, ਬਿਲਕੁਲ ਵਾਈਟ ਵਾਈਟ ਹੋ ਗਿਆ। ਬਿਨਾਂ ਹੱਥ ਲਗਾਏ ਆਪਾਂ ਪੱਖਾ ਸਾਫ਼ ਕਰਿਆ, ਨਾ ਕੋਈ ਮੇਜ਼ ਦੀ ਲੋੜ, ਨਾ ਕੋਈ। ਦੇਖੋ ਆਪਣੀ ਗਰਦ ਕਿੰਨੀ ਲਹੀ ਹੈ ਪੱਖੇ ਤੋਂ। ਬਿਨਾਂ ਹੱਥ ਲਗਾਏ ਆਪਾਂ ਇਹ ਸਾਰਾ ਪੱਖਾ ਸਾਫ਼ ਕਰਿਆ। ਦੇਖੋ, ਇੰਨਾ ਗੰਦਾ ਹੋਇਆ ਪਿਆ ਸੀ ਇਹ। ਬਿਲਕੁਲ ਸੌਖੇ ਤਰੀਕੇ ਨਾਲ ਪੱਖਾ ਸਾਫ਼ ਕੀਤਾ। ਲੋ ਜੀ, ਇਹ ਸੀ ਆਪਣੀ ਅੱਜ ਦੀ ਛੋਟੀ ਜਿਹੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਈ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਚਲੋ ਜੀ, ਮਿਲਾਂ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।